H S Phulka advocate ਨੇ ਜਿਹੜੇ ਉਹਨਾਂ ਨੇ ਅੱਜ shiromani akali dal ਦੀ ਮੈਂਬਰਸ਼ਿਪ ਦੇ ਵਿੱਚ ਸ਼ਾਮਲ ਹੋਣ ਦਾ ਜਿਹੜਾ ਉਹ ਫੈਸਲਾ ਕੀਤਾ ਹੈ। ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ jass khaira ਜੀ ਮੌਜੂਦ ਨੇ। ਖੈਰਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਾਰੇ ਸਰੋਤਿਆਂ ਦਾ ਬੜਾ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਖੈਰਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ H S ਫੂਲਕਾ ਐਡਵੋਕੇਟ ਨੇ ਉਹਨਾਂ ਨੇ shiromani akali dal ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਲਿੱਤਾ ਹੈ?
ਜੀ ਪਰਮ ਜੀ, ਜਿਹੜਾ ਫੈਸਲਾ ਇਹ ਮੇਰੇ ਹਿਸਾਬ ਨਾਲ ਬਹੁਤ ਵੱਡਾ ਫੈਸਲਾ ਅਕਾਲੀ ਦਲ ਦੇ ਲਈ, ਕਿਉਂਕਿ ਜਿਹੜੇ ਹਰਵਿੰਦਰ ਸਿੰਘ ਫੂਲਕਾ ਨੇ ਸੀਨੀਅਰ ਐਡਵੋਕੇਟ ਨੇ ਦਿੱਲੀ ਹਾਈ ਕੋਰਟ ਦੇ ਵਿੱਚ, ਜਿੱਥੇ ਇਹਨਾਂ ਨੇ ਜਿਹੜਾ ਕਹਿ ਦਈਏ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਦੰਗੇ ਹੁੰਦੇ ਨੇ ਤਾਂ ਉਹਨਾਂ ਦਾ ਜਿਹੜਾ ਲੰਬਾ ਕੇਸ ਹੈ ਉਹ ਇਹਨਾਂ ਦੇ ਵੱਲੋਂ ਲੜਿਆ ਗਿਆ ਹੈ। ਲਗਾਤਾਰ ਜਿਹੜਾ ਉਸ ਕੇਸ ਦੇ ਵਿੱਚ ਇਹਨਾਂ ਦੀ ਪੈਰਵਾਈ ਆ ਉਹ ਚੱਲਦੀ ਰਹੀ ਹੈ। ਜਿਹੜਾ ਉੱਨੀ ਸੌ ਚੁਰਾਸੀ ਐਂਟੀ ਸਿੱਖ ਜਿਹੜਾ ਕਹਿ ਦਈਏ ਕਿ ਇੱਕ ਮੂਵਮੈਂਟ ਚੱਲੀ ਆ, ਉਸ ਦੇ ਵਿੱਚ ਜਿਹੜਾ ਇਹਨਾਂ ਨੇ ਬੜਾ ਕਹਿ ਦਈਏ ਕਿ ਆਪਣਾ ਅਹਿਮ ਰੋਲ ਨਿਭਾਇਆ। ਲਗਾਤਾਰ ਜਿਹੜੇ ਸਿੱਖਾਂ ਦੀ ਪੈਰਵਾਈ ਕਰਦੇ ਹੋਏ ਨਜ਼ਰ ਆਏ ਸੀ ਹਰਵਿੰਦਰ ਸਿੰਘ ਫੂਲਕਾ, ਜਿਨ੍ਹਾਂ ਨੂੰ ਐਸ ਐਚ ਫੂਲਕਾ ਕਹਿੰਦੇ ਆ, ਲਗਾਤਾਰ ਕਹਿ ਦਈਏ ਕਿ ਸਿੱਖਾਂ ਦੇ ਹੱਕ ਦੇ ਵਿੱਚ ਖੜਦੇ ਹੋਏ ਨਜ਼ਰ ਆ ਰਹੇ ਸੀ। ਤਾਂ ਪਰਮ, ਜੇਕਰ ਐਸ ਐਚ ਫੂਲਕਾ ਐਡਵੋਕੇਟ ਸਾਹਿਬ ਜੇਕਰ ਅਕਾਲੀ ਦਲ ਦੇ ਵਿੱਚ ਆਉਂਦੇ ਨੇ ਤਾਂ ਮੇਰੇ ਹਿਸਾਬ ਨਾਲ ਜਿਹੜਾ ਅਕਾਲੀ ਦਲ ਨੂੰ ਉਹ ਵੱਡਾ ਹੁੰਗਾਰਾ ਮਿਲ ਸਕਦਾ, ਕਿਉਂਕਿ ਬੀਤੇ ਦਿਨੀ ਜਿਹੜੀ ਕਹਿ ਦਈਏ ਕਿ ਅਕਾਲੀ ਦਲ ਦਾ ਭੰਗ ਕੀਤੀ ਗਈ ਹੈ, ਅਕਾਲੀ ਦਲ ਦੇ ਪ੍ਰਧਾਨ ਦੀ ਮੁੜ ਚੋਣ ਹੋਵੇਗੀ, ਪੂਰੀ ਅਕਾਲੀ ਦਲ ਲੀਡਰਸ਼ਿਪ ਦੀ ਮੁੜ ਕੇ ਚੋਣ ਹੋਵੇਗੀ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਇਹ ਫੈਸਲਾ ਸੁਣਾਇਆ ਗਿਆ ਸੀ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਏ ਕਿ ਮੈਂ ਹੁਣ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਆ ਉਹ ਲਵਾਂਗਾ। ਹਾਲਾਂਕਿ ਬੜੇ ਸਿੱਖਾਂ ਦੇ ਵੱਲੋਂ ਹੁਣ ਜ਼ਰੂਰ ਅਕਾਲੀ ਦਲ ਨੂੰ ਉਭਾਰਨ ਦੀ ਗੱਲ ਕੀਤੀ ਜਾ ਰਹੀ ਆ, ਕਿਉਂਕਿ ਲਗਾਤਾਰ ਜਿਹੜਾ ਕਹਿ ਦਈਏ ਕਿ ਅਕਾਲੀ ਦਲ ਤੇ ਇੱਕ ਪਰਿਵਾਰ ਦਾ ਕਬਜ਼ਾ ਕਹਿ ਰਹੀਆਂ ਸੀ ਰਾਜਨੀਤਿਕ ਪਾਰਟੀਆਂ, ਪਰ ਹੁਣ ਉਹ ਮੁੜ ਤੋਂ ਜਿਹੜੀ ਅਕਾਲੀ ਦਲ ਹੈ ਉਹ ਸੁਰਜੀਤ ਹੋਣ ਜਾ ਰਹੀ ਆ। ਮੁੜ ਤੋਂ ਜਿਹੜਾ ਅਕਾਲੀ ਦਲ ਦਾ ਇਹ ਕਹਿ ਦਈਏ ਕਿ ਗੁੱਡ ਟਾਈਮ ਹੁੰਦਾ ਜਾਂ ਕਹਿ ਦਈਏ ਕਿ ਇੱਕ ਚੜ੍ਹਦੀ ਕਲਾ ਹੁੰਦੀ ਆ, ਮੇਰੇ ਹਿਸਾਬ ਨਾਲ ਉਹ ਦੁਬਾਰਾ ਦਿਖਾਈ ਦਊਗੀ।
ਜੀ, ਤੇ ਖੈਰਾ ਸਾਹਿਬ, ਕਿਵੇਂ ਦੇਖਦੇ ਹੋ H S ਫੂਲਕਾ ਨੇ ਜਿਹੜੇ ਉਹਨਾਂ ਨੇ ਕਿਹਾ ਕਿ ਮੈਂ ਹੋਰ ਜਿੰਨੇ ਵੀ ਮੈਂਬਰ ਨੇ ਜਿਹੜੇ ਪਾਰਟੀ ਨੂੰ ਛੱਡ ਕੇ ਗਏ ਨੇ ਉਹਨਾਂ ਨੂੰ ਵੀ ਕਹਿੰਦੇ ਮੈਂ ਬੇਨਤੀ ਕਰਦਾ ਕਿ ਉਹ ਵਾਪਸ ਜਿਹੜਾ ਪਾਰਟੀ ਦੀ ਮੈਂਬਰਸ਼ਿਪ ਲੈਣ ਤੇ ਉਸ ਦੇ ਵਿੱਚ ਵਾਪਸ ਜਿਹੜਾ ਉਹ ਸ਼ਾਮਲ ਹੋਣ।
ਜੀ ਪਰਮ ਜੀ, ਜੇ ਆਪਾਂ ਬਿਆਨ ਪਹਿਲਾਂ ਗੱਲ ਕਰ ਲਈਏ, ਢੀਂਡਸਾ ਸਾਹਿਬ, ਸੁਖਦੇਵ ਸਿੰਘ ਢੀਂਡਸਾ ਪਾਰਟੀ ਛੱਡ ਕੇ ਗਏ ਨੇ, ਤਾਂ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਕਿ ਇਹ ਪ੍ਰਧਾਨ ਕੋਈ ਵੀ ਬਣੇ, ਕਿਉਂਕਿ ਹੁਣ ਪ੍ਰਧਾਨਗੀ ਦੀ ਚੋਣ ਦੁਬਾਰਾ ਹੋਣੀ ਹੈ, ਸੰਵਿਧਾਨਿਕ ਤੌਰ ਤੇ ਜਿਹੜੀ ਪ੍ਰਧਾਨਗੀ ਦੀ ਚੋਣ ਹੋਣੀ ਆ, ਸਰਵਜਨਕ ਤੌਰ ਤੇ ਪ੍ਰਧਾਨਗੀ ਦੀ ਚੋਣ ਹੋਣੀ ਹੈ, ਅਹੁਦੇਦਾਰਾਂ ਦੀ ਚੋਣ ਹੋਣੀ ਹੈ, ਕੋਰ ਕਮੇਟੀ ਦੀ ਚੋਣ ਹੋਣੀ ਹੈ। ਤਾਂ ਢੀਂਡਸਾ ਸਾਹਿਬ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਪ੍ਰਧਾਨ ਕੋਈ ਵੀ ਬਣੇ ਤਾਂ ਸਾਨੂੰ ਉਹ ਪ੍ਰਵਾਨ ਹੋਊਗਾ, ਕਿਉਂਕਿ ਉਸ ਦਿਨ ਜਿਹੜਾ ਚਾਹੇ ਬਾਗੀ ਅਕਾਲੀ ਦਲ ਸੀ, ਚਾਹੇ ਦਾਗੀ ਅਕਾਲੀ ਦਲ ਸੀ, ਸਾਰੇ ਅਕਾਲੀ ਦਲ ਨੂੰ ਭੰਗ ਕਰਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਵੱਲੋਂ ਜਿਹੜਾ ਹੁਕਮ ਦਿੱਤਾ ਗਿਆ ਸੀ ਕਿ ਇੱਕ ਅਕਾਲੀ ਦਲ ਬਣਾਓ, ਤਾਂ ਉਦੋਂ ਸੁਖਦੇਵ ਸਿੰਘ ਢੀਂਡਸਾ ਹੁਣ ਬਿਆਨ ਦਿੰਦੇ ਨੇ ਕਿ ਪ੍ਰਧਾਨ ਚਾਹੇ ਕੋਈ ਵੀ ਬਣੇ, ਚਾਹੇ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਆ, ਤਾਂ ਜਿਹੜਾ ਵੀ ਪ੍ਰਧਾਨ ਬਣੂਗਾ ਸਾਨੂੰ ਮਨਜ਼ੂਰ ਹੋਊਗਾ। ਤਾਂ ਉੱਥੇ ਜੇ ਐਸ ਐਚ ਫੂਲਕਾ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਪ੍ਰਧਾਨਗੀ ਦੇ ਹੱਕ ਦੇ ਵਿੱਚ ਕੋਈ ਵੀ ਆਉਂਦਾ, ਹਾਲਾਂਕਿ ਇੱਕ ਵੱਡਾ ਚਿਹਰਾ ਅੱਜ ਕਹਿ ਦਈਏ ਕਿ ਅਕਾਲੀ ਦਲ ਦੀ ਮੈਂਬਰਸ਼ਿਪ ਲੈਣ ਜਾ ਰਿਹਾ H S ਫੂਲਕਾ, ਜਿਹੜੇ ਇੱਕ ਕਹਿ ਦਈਏ ਕਿ ਸੀਨੀਅਰ ਵਕੀਲ ਨੇ, ਪਦਮ ਸ਼੍ਰੀ ਅਵਾਰਡ ਮਿਲ ਚੁੱਕਿਆ ਇਹਨਾਂ ਨੂੰ, ਲਗਾਤਾਰ ਉੱਨੀ ਸੌ ਚੁਰਾਸੀ ਤੋਂ ਲੈ ਕੇ ਸਿੱਖੀ ਦੀ ਗੱਲ ਕਰਦਾ ਆ ਰਿਹਾ, ਸਿੱਖਿਆ ਦੀ ਗੱਲ ਕਰਦੇ ਆ ਰਿਹਾ, ਦਿੱਲੀ ਹਾਈ ਕੋਰਟ ਦੇ ਵਿੱਚ ਸਿੱਖਾਂ ਦਾ ਕੇਸ ਲੜਿਆ। ਜੇ ਅੱਜ ਜਗਦੀਸ਼ ਟਾਈਟਲਰ ਅੰਦਰ ਹੈ, ਸੱਜਣ ਕੁਮਾਰ ਨੂੰ ਜਿਹੜੀ ਲਗਾਤਾਰ ਕਹਿ ਦਈਏ ਕਿ ਸਾਡੇ ਸਾਹਮਣੇ ਉਹਨਾਂ ਦਾ ਚਿਹਰਾ ਆਇਆ ਅਸਲੀ, ਤਾਂ ਉਹਦਾ ਜਿਹੜੇ ਅਸਲੀ ਹੱਕਦਾਰ ਨੇ ਉਹ ਐਸ ਐਚ ਫੂਲਕਾ ਨੇ, ਕਿਉਂਕਿ ਲਗਾਤਾਰ ਜਿਹੜਾ ਕੇਸ ਲੜਿਆ ਸੀ ਤਾਂ H S ਫੂਲਕਾ ਜਿਹੜੇ ਨੇ ਉਹ ਪ੍ਰਧਾਨ ਵੀ ਬਣ ਸਕਦੇ। ਹਾਲਾਂਕਿ ਹਜੇ ਉਹਨਾਂ ਨੇ ਇਹ ਚੀਜ਼ ਕਹੀ ਹੈ ਕਿ ਉਹ ਮੈਂਬਰਸ਼ਿਪ ਲੈ ਰਹੇ ਨੇ, ਹਾਲਾਂਕਿ ਉਹ ਪ੍ਰਧਾਨ ਵੀ ਬਣ ਸਕਦੇ ਕਿਉਂਕਿ ਬਹੁਤ ਵੱਡਾ ਚਿਹਰਾ ਇਹ, ਹੋਰ ਬਹੁਤ ਵੱਡੇ ਚਿਹਰੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਹੁਣ ਦੁਬਾਰਾ ਸ਼ਾਮਲ ਹੋਣਗੇ, ਕਿਉਂਕਿ ਇਹ ਉੱਨੀ ਸੌ ਵੀਹ ਤੋਂ ਲੈ ਕੇ ਵੱਡੇ ਚਿਹਰੇ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ।
ਜੀ
ਚਾਹੇ ਹੁਣ ਸੁਖਬੀਰ ਸਿੰਘ ਬਾਦਲ ਬਣਦੇ ਆ ਜਾਂ ਕੋਈ ਹੋਰ ਚਿਹਰਾ ਬਣਦਾ, ਮੇਰੇ ਹਿਸਾਬ ਦੇ ਨਾਲ ਜਦੋਂ ਫਸੀਲ ਤੋਂ ਜਿਹੜੇ ਫੈਸਲੇ ਹੋਏ ਸੀ ਤਾਂ ਉਹ ਜਿਹੜਾ ਅਕਾਲੀ ਦਲ ਨੂੰ ਉਭਾਰ ਕੇ ਲੋਕਾਂ ਦੇ ਸਾਹਮਣੇ ਜ਼ਰੂਰ ਲੈ ਕੇ ਆਉਣਗੇ, ਕਿਉਂਕਿ ਇੱਕ ਜੇਕਰ H S ਫੂਲਕਾ ਦਾ ਮਨ ਬਦਲ ਸਕਦਾ, ਉਹ ਅਕਾਲੀ ਦਲ ਦੇ ਵਿੱਚ ਵਾਪਸ ਆ ਸਕਦੇ ਆ, ਤਾਂ ਮੇਰੇ ਹਿਸਾਬ ਨਾਲ ਕਿ ਜਿਹੜੇ ਵੱਡੇ ਚਿਹਰੇ ਹੋਰ ਅਕਾਲੀ ਦਲ ਨੂੰ ਛੱਡ ਕੇ ਗਏ ਸੀ ਤਾਂ ਉਹ ਆਪਣੀ ਜੀ ਜਾਨ ਲਾਉਣਗੇ ਹੁਣ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਤੇ।
ਜੀ ਖੈਰਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਫੂਲਕਾ ਸਾਹਿਬ ਨੇ ਫੈਸਲਾ ਲਿਆ, ਇਸ ਦੇ ਨਾਲ ਉਹਨਾਂ ਨੇ ਹੋਰ ਜਿਹੜੇ ਉਹਨਾਂ ਨੂੰ ਮੈਂਬਰਾਂ ਨੂੰ ਬੇਨਤੀ ਕੀਤੀ ਹੈ, ਤਾਂ ਇਸ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਖੇਤਰੀ ਪਾਰਟੀ ਹੈ ਮੁੜ ਬੁਲੰਦੀਆਂ ਛੂਹ ਸਕਦੀ ਹੈ?
ਜੀ, ਇਹਦਾ ਇਹ ਪਰਮ ਜੀ ਮਤਲਬ ਹੋ ਸਕਦਾ, ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਨਾਲ ਦੇ ਜਿੰਨੇ ਵੀ ਪਾਰਟੀ ਛੱਡ ਕੇ ਗਏ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਵਾਪਸ ਆਉਣ। ਹਾਲਾਂਕਿ ਜਿਹੜਾ ਇਹੀ ਫੈਸਲਾ ਏ ਉਸ ਦਿਨ ਫਸੀਲ ਤੋਂ ਵੀ ਸੁਣਾਇਆ ਗਿਆ ਸੀ ਕਿ ਜਿੰਨੇ ਬਾਗੀ ਨੇ ਚਾਹੇ ਦਾਗੀ ਨੇ, ਜਿੰਨੇ ਅਕਾਲੀ ਦਲ ਨੇ ਉਹਨਾਂ ਸਾਰਿਆਂ ਨੂੰ ਭੰਗ ਕੀਤਾ ਗਿਆ। ਦੁਬਾਰਾ ਮੁੜ ਤੋਂ ਜਿਹੜੀ ਉਹ ਭਰਤੀ ਸ਼ੁਰੂ ਕਰ ਦਿੱਤੀ ਗਈ ਆ ਅਕਾਲੀ ਦਲ ਦੀ।
ਜੀ
ਜੇਕਰ ਮੁੜ ਤੋਂ ਭਰਤੀ ਹੁੰਦੀ ਆ, ਹਾਲਾਂਕਿ ਪਹਿਲਾਂ ਬੜੇ ਇਹ ਕਹਿ ਦਈਏ ਕਿ ਇੱਕ ਦੂਜੇ ਤੇ ਇਲਜ਼ਾਮ ਲੱਗ ਸੀ ਕਿ ਉਹਨਾਂ ਨੇ ਬੇਅਦਬੀ ਕਰਾਈ ਆ ਜਾਂ ਜਿਹੜਾ ਕਹਿ ਦਈਏ ਕਿ ਮਾਫੀ ਦਿੱਤੀ ਆ, ਤਾਂ ਹੁਣ ਉਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਫੈਸਲਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਫਸੀਲ ਤੋਂ ਹੋਇਆ। ਉਸ ਤੋਂ ਬਾਅਦ ਹੁਣ ਤੁਹਾਨੂੰ ਤੁਸੀਂ ਮੀਡੀਆ ਦੇ ਵਿੱਚ ਦੇਖਿਆ ਹੋਊਗਾ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਸਜ਼ਾ ਕੱਟਦੇ ਹੋਏ ਵੀ ਨਜ਼ਰ ਆਉਂਦੇ ਨੇ, ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਤਨਖਾਹ ਲੱਗੀ ਆ ਉਹਨਾਂ ਨੂੰ, ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਸੀਗੇ। ਤਾਂ ਲਗਾਤਾਰ ਹੁਣ ਜਿਹੜੀ ਅਕਾਲੀ ਦਲ ਆ ਨਾ, ਜਿਵੇਂ ਕਹਿ ਦਈਏ ਕਿ ਇੱਕ ਬਰੀਕ ਝਰਨਾ ਲੱਗਦਾ, ਤਾਂ ਉਹ ਬਰੀਕ ਝਰਨਾ ਲੱਗ ਕੇ ਹੁਣ ਜਿਹੜੇ ਕਹਿ ਦਈਏ ਕਿ ਵਧੀਆ ਲੀਡਰ ਸੀਗੇ ਉਹ ਹੁਣ ਅਕਾਲੀ ਦਲ ਨੂੰ ਚਲਾਉਣਗੇ, ਉਹਨਾਂ ਦੇ ਮੋਹਰੀ ਬਣਨਗੇ। ਕਿਤੇ ਨਾ ਕਿਤੇ ਜਿਹੜੇ ਲੀਡਰਾਂ ਤੋਂ ਜਿਹੜਾ ਅਕਾਲੀ ਦਲ ਨੂੰ ਨੁਕਸਾਨ ਸੀਗਾ, ਹੁਣ ਸਾਰੇ ਲੀਡਰਾਂ ਨੂੰ ਜਿਹੜਾ ਉਹ ਪਰੇ ਕਰ ਦਿੱਤਾ ਗਿਆ, ਕਿਉਂਕਿ ਸਾਰੀ ਅਕਾਲੀ ਦਲ ਭੰਗ ਕਰ ਦਿੱਤੀ ਗਈ ਹੈ। ਸਾਰੀ ਅਕਾਲੀ ਦਲ, ਚਾਹੇ ਉਹ shiromani akali dal ਸੁਧਾਰ ਲਹਿਰ ਸੀ ਜਾਂ ਫਿਰ ਅਕਾਲੀ ਦਲ ਸੀਗੀ ਜਿਨ੍ਹਾਂ ਨੂੰ ਬਾਦਲ ਪਾਰਟੀ ਕਹਿੰਦਾ, ਇਹ ਅਕਾਲੀ ਦਲ ਜਿੰਨੀ ਸੀਗੀ ਉਹ ਸਾਰੀ ਭੰਗ ਕਰਕੇ ਇੱਕ ਅਕਾਲੀ ਦਲ ਬਣਾਈ ਜਾ ਰਹੀ ਹੈ। ਸੁਖਦੇਵ ਸਿੰਘ ਢੀਂਡਸਾ ਵੀ ਹੁਣ ਨਾਲ ਹੋ ਚੁੱਕੇ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਪ੍ਰਧਾਨ ਕੋਈ ਵੀ ਬਣੇ, ਅਸੀਂ ਅਕਾਲੀ ਦਲ ਹੈ, ਅਸੀਂ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ। ਉਸੇ ਤਰ੍ਹਾਂ ਉਸੇ ਤਰਜ਼ ਤੇ ਐਸ ਐਚ ਫੂਲਕਾ ਸਾਹਿਬ ਨੇ ਵੀ ਕਿਹਾ ਹੈ ਕਿ ਅਸੀਂ ਅਕਾਲੀ ਹਾਂ, ਅਕਾਲੀ ਰਹਾਂਗੇ, ਕਿਉਂਕਿ ਲੰਬਾ ਸਮਾਂ ਉਹਨਾਂ ਦੇ ਵੱਲੋਂ ਸਿੱਖਾਂ ਦੇ ਕੇਸ ਲੜੇ ਗਏ ਨੇ, ਹੁਣ ਵੀ ਲੜੇ ਜਾ ਰਹੇ ਨੇ। ਇਹ ਤਾਂ ਮੇਰੇ ਹਿਸਾਬ ਨਾਲ ਕਿ ਐਸ ਐਚ ਫੂਲਕਾ ਜਿਹੜੇ ਪਦਮ ਸ਼੍ਰੀ ਅਵਾਰਡ ਨਾਲ ਵੀ ਨਵਾਜੇ ਗਏ ਸੀ, ਤਾਂ ਮੇਰੇ ਹਿਸਾਬ ਨਾਲ ਉਹਨਾਂ ਦੇ ਆਉਣ ਨਾਲ ਜਿਹੜਾ ਉਹ ਅਕਾਲੀ ਦਲ ਹੋਰ ਬੁਲੰਦੀਆਂ ਛੂਹ ਸਕਦਾ। ਅੱਗੇ ਜਿਹੜੀ ਦੋ ਹਜ਼ਾਰ ਸਤਾਈ ਵੀ ਆ ਰਹੀ ਆ, ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਪੰਜਾਬ ਵਿਧਾਨ ਸਭਾ ਚੋਣਾਂ ਵੀ ਆਉਣੀਆਂ ਨੇ, ਤਾਂ ਉਸ ਦੇ ਵਿੱਚ ਮੇਰੇ ਹਿਸਾਬ ਨਾਲ ਕਿ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ shiromani akali dal, ਇਹ ਇੱਕ ਆਪਣਾ ਵੱਖਰਾ ਰੂਪ ਲੈ ਕੇ ਸਾਹਮਣੇ ਆਊਗੀ, ਜਿਵੇਂ ਦੋ ਹਜ਼ਾਰ ਸੱਤ ਦੇ ਵਿੱਚ ਲੈ ਕੇ ਆਈ ਸੀ।
ਜੀ ਖੈਰਾ ਸਾਹਿਬ, ਕਿਵੇਂ ਦੇਖਦੇ ਹੋ, ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਉਹਦੇ ਵਿੱਚ ਪੁੱਛਿਆ ਗਿਆ ਸੀਗਾ ਵੀ ਜਿਹੜਾ ਸੁਖਬੀਰ ਬਾਦਲ ਤੇ ਹਮਲਾ ਹੋਇਆ ਹੈ ਉਸ ਨੂੰ ਕਿਵੇਂ ਦੇਖਦੇ ਹੋ, ਤਾਂ ਉਹਨਾਂ ਵੱਲੋਂ ਇੱਕ ਚੁੱਪੀ ਸਾਧੀ ਗਈ, ਉਹ ਕੁਝ ਕਹਿੰਦੇ ਨਜ਼ਰ ਨਹੀਂ ਆਏ। ਇਸ ਦੇ ਕੀ ਕਾਰਨ ਹੋ ਸਕਦੇ ਨੇ?
ਜੀ ਜੀ ਇਸ ਤੇ ਇਹ ਕਾਰਨ ਹੋ ਸਕਦੇ ਆ ਕਿਉਂਕਿ ਜਿਹੜੇ ਨਰਾਇਣ ਸਿੰਘ ਚੌੜਾ ਨੇ, ਉਹ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਜਿਹੜਾ ਸਿੱਖਾਂ ਦੇ ਲਈ ਕਾਫੀ ਜ਼ਿਆਦਾ ਕਹਿ ਦਈਏ ਕਿ ਜਿਹੜਾ ਜਦੋਂ ਇੱਕ ਲਹਿਰ ਚੱਲੀ ਸੀਗੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਉਦੋਂ ਇੱਕ ਲਹਿਰ ਚੱਲੀ ਸੀ। ਉਸ ਤੋਂ ਬਾਅਦ ਜਿਹੜੇ ਨਰਾਇਣ ਸਿੰਘ ਚੌੜਾ ਨੇ ਉਹਨਾਂ ਨੇ ਵੀ ਉਸ ਲਹਿਰ ਦੇ ਵਿੱਚ ਹਿੱਸਾ ਲਿਆ ਸੀਗਾ। ਮੇਰੇ ਹਿਸਾਬ ਨਾਲ ਕਹਿ ਦਈਏ ਕਿ ਇਹ ਕਾਫੀ ਜ਼ਿਆਦਾ, ਜੇ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਅਕਾਲੀ ਦਲ ਦੇ ਕਾਫੀ ਲੀਡਰ ਸੀਗੇ ਜਿਨ੍ਹਾਂ ਦੀ ਨੇੜਤਾ ਸੀਗੀ ਨਰਾਇਣ ਸਿੰਘ ਚੌੜਾ ਨਾਲ। ਮੇਰੇ ਹਿਸਾਬ ਨਾਲ ਕਿ ਇਹ ਨੇੜਤਾ ਹੋਣੀ ਆ ਇਹਨਾਂ ਦੀ, ਕਿਉਂਕਿ ਉਹ ਵੀ ਇੱਕ ਸਿੱਖ ਨੇ, ਕਾਫੀ ਜ਼ਿਆਦਾ ਜਿਹੜੀਆਂ ਉਹਨਾਂ ਦੇ ਵੱਲੋਂ ਕਿਤਾਬਾਂ ਵੀ ਲਿਖੀਆਂ ਗਈਆਂ ਨੇ, ਇਹ ਵੀ ਸੀਨੀਅਰ ਵਕੀਲ ਨੇ, ਤਾਂ ਮੇਰੇ ਹਿਸਾਬ ਨਾਲ ਕਿਸੇ ਨੇੜਤਾ ਕਰਕੇ ਚੁੱਪੀ ਸਾਧੀ ਗਈ ਹੈ। ਹਾਲਾਂਕਿ ਇਸ ਜਿਹੜਾ ਘਟਨਾ ਹੋਈ ਹੈ, ਹਮਲਾ ਹੋਇਆ, ਇਹਨਾਂ ਨੂੰ ਉਹ ਸਾਰਿਆਂ ਨੇ ਇਸ ਘਟਨਾ ਨੂੰ ਨਿੰਦਿਆ, ਕਿਉਂਕਿ ਜਿਹੜੀ ਇੱਕ ਸਿੱਖਾਂ ਦੀ ਛਵੀ ਖਰਾਬ ਹੁੰਦੀ ਹੈ ਪੂਰੇ ਵਰਲਡ ਦੇ ਵਿੱਚ ਜਦੋਂ ਇੱਦਾਂ ਦੀ ਖਬਰ ਜਾਂਦੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ, ਤਾਂ ਉਹ ਸਿੱਧਾ ਕਹਿ ਦਈਏ ਕਿ ਇੱਕ ਟਾਈਟਲ ਚੱਲਿਆ ਸੀ, ਮੀਡੀਆ ਦੇ ਵਿੱਚ ਵੀ ਬੜੀ ਗੱਲ ਫੈਲੀ ਸੀ ਕਿ ਦਰਬਾਰ ਸਾਹਿਬ 'ਚ ਚੱਲੀ ਗੋਲੀ।
ਜੀ ਜੀ
ਉਹਦੇ ਨਾਲ ਜਿਹੜਾ ਇੱਕ ਕਹਿ ਦਈਏ ਕਿ ਵਰਲਡ ਦੇ ਵਿੱਚ ਕਿਤੇ ਨਾ ਕਿਤੇ ਸਿੱਖਾਂ ਦੀ ਇਮੇਜ ਆ ਜਿਹੜੀ ਉਹ ਖਰਾਬ ਇਮੇਜ ਨੂੰ ਢਾਹ ਲੱਗਦੀ ਹੋਈ ਨਜ਼ਰ ਆ ਰਹੀ ਸੀ। ਇਸੇ ਕਰਕੇ ਜਿਹੜਾ ਐਸ ਐਚ ਫੂਲਕਾ ਨੇ ਉਹਨਾਂ ਨੇ ਇਸ ਤੇ ਚੁੱਪੀ ਸਾਧੀ ਹੋ ਸਕਦੀ ਹੈ।
ਜੀ ਤਾਂ ਖੈਰਾ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ।